ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਬਾਸਮਤੀ ਝੋਨੇ ਦੇ ਰੇਟ ਦੇ ਨਾਲ ਸੰਬੰਧਿਤ, ਕਿਸ ਤਰ੍ਹਾਂ ਚੱਲ ਰਿਹਾ ਵੱਖ-ਵੱਖ ਮੰਡੀਆਂ ਦੇ ਵਿੱਚ ਬਾਸਮਤੀ ਪੰਦਰਾਂ ਸੌ ਨੌਂ ਦਾ ਰੇਟ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਲਾਡਵਾ ਮੰਡੀ ਦੇ ਵਿੱਚ, ਤਾਂ ਇੱਥੇ ਬਾਸਮਤੀ ਜੋ ਕਿ ਪੰਦਰਾਂ ਸੌ ਨੌਂ ਦਾ ਰੇਟ ਉਨੱਤੀ ਸੌ ਦੇ ਆਸ-ਪਾਸ ਚੱਲ ਰਿਹਾ, ਜਦਕਿ ਕਰਨਾਲ ਮੰਡੀ ਦੇ ਵਿੱਚ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਕਵੈਨਾ ਕੱਟੀ ਹੋਈ ਜੀਰੀ ਦਾ। ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਅਠਾਈ ਸੌ ਰੁਪਏ। ਇੰਦਰੀ ਮੰਡੀ ਦੇ ਵਿੱਚ ਜੋ ਕਿ ਪੰਦਰਾਂ ਸੌ ਨੌਂ ਦਾ ਰੇਟ ਪੰਦਰਾਂ ਸੌ ਦੇ ਆਸ-ਪਾਸ, ਅਤੇ ਜਦ ਕਿ ਸੁਪਰ ਬਵੰਜਾ ਦਾ ਰੇਟ ਜੋ ਕਿ ਤੇਈ ਸੌ ਦੇ ਲਗਭਗ ਚੱਲ ਰਿਹਾ ਹਰਿਆਣੇ ਦੇ ਵਿੱਚ। ਯੂਪੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਅਠਾਈ ਸੌ ਦੇ ਆਸ-ਪਾਸ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਸਤਾਈ ਸੌ ਦੇ ਆਸ-ਪਾਸ। ਇਸ ਤੋਂ ਇਲਾਵਾ ਉੱਤਰਾਖੰਡ ਵਿੱਚ ਜੋ ਕਿ ਪੀ ਆਰ ਛੱਬੀ ਦਾ ਰੇਟ ਅਠਾਰਾਂ ਸੌ ਤੋਂ ਲੈ ਕੇ ਉੱਨੀ ਸੌ ਰੁਪਏ। ਜੰਡਿਆਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਅਠਾਈ ਸੌ ਤੋਂ ਲੈ ਕੇ ਉਨੱਤੀ ਸੌ ਰੁਪਏ ਦੇ ਆਸ-ਪਾਸ, ਜਦਕਿ ਐਲਨਾਬਾਦ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਬਾਈ ਸੌ ਤੋਂ ਲੈ ਕੇ ਪੱਚੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਚੱਲ ਰਿਹਾ। ਸੋ ਦੋਸਤੋ, ਇਹ ਸੀ ਜਾਣਕਾਰੀ ਪੰਦਰਾਂ ਸੌ ਨੌਂ ਬਾਸਮਤੀ ਝੋਨੇ ਦੇ ਰੇਟ ਦੇ ਨਾਲ ਸੰਬੰਧਿਤ, ਜੋ ਅਸੀਂ ਇਕੱਤਰ ਕੀਤੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰੀ। ਸੋ ਦੋਸਤੋ, ਮਿਲਾਂਗੇ ਅਗਲੀ ਵੀਡੀਓ 'ਚ ਫਿਰ ਤੋਂ ਤਾਜ਼ਾ ਅਪਡੇਟ ਲੈ ਕੇ ਬਾਸਮਤੀ ਝੋਨੇ ਦੇ ਰੇਟ ਦੇ ਨਾਲ ਸੰਬੰਧਿਤ। ਤਦ ਤੱਕ ਲਈ ਧੰਨਵਾਦ ਜੀ।